ਦੇਸ਼ ਵਿਦੇਸ਼ ਵਿੱਚ Wattan Di Mitti news channel ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਲੈ ਕੇ, ਜਿਸ ਦਾ ਨਾਮ ਹੈ ਕਲਮਾਂ ਦੇ ਸਫ਼ਰ, ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਕਿਹੜੇ ਵਿਸ਼ੇ ਤੇ ਕਿਹੜੀ ਕਵਿਤਾ ਸੁਣਾ ਰਹੇ ਨੇ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਅੱਜ ਕਿਹੜੇ ਵਿਸ਼ੇ ਤੇ ਕਿਹੜੀ ਕਵਿਤਾ ਸੁਣਾ ਰਹੇ ਸਾਨੂੰ?
ਦੇਸ਼ ਵਿਦੇਸ਼ ਵਿੱਚ Wattan Di Mitti news channel ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੰਧੂ ਸਾਹਿਬ, ਅੱਜ ਮੈਂ ਦੇਸ਼ ਦੇ ਰਖਵਾਲਿਆਂ ਦੀ ਕਵਿਤਾ ਆਪ ਨਾਲ ਸਾਂਝੀ ਕਰ ਰਿਹਾ।
ਠੀਕ ਹੈ ਜੀ।
ਕਹਿਣ ਤੋਂ ਭਾਵ ਕਿ ਫੌਜੀ ਵੀਰਾਂ ਦੀ ਫੌਜ ਕਵਿਤਾ ਜਿਹੜੀ ਆਪ ਨਾਲ ਸਾਂਝੀ ਕਰ ਰਿਹਾ।
ਠੀਕ ਹੈ ਜੀ।
ਆਪਾਂ ਥੋੜ੍ਹਾ ਜਿਹਾ ਇਹ ਫੌਜ ਦੇ ਬਾਰੇ ਵਿਚਾਰ ਕਰ ਲਈਏ,
ਹਾਂਜੀ।
ਕਿਉਂਕਿ ਜਦੋਂ ਇਹਨਾਂ ਦੀਆਂ ਜਿਹੜੀਆਂ ਨੇ ਰੈਜੀਮੈਂਟਾਂ, ਜੇ ਇਹਨਾਂ ਬਾਰੇ ਵਿਚਾਰ ਕਰੀਏ ਤੇ ਤਕਰੀਬਨ ਇਹ ਗਿਣਤੀ ਦੇ ਵਿੱਚ ਤੀਹ ਆਉਂਦੀਆਂ ਨੇ, ਤੀਹ ਰੈਜੀਮੈਂਟਾਂ ਹੋਈਆਂ ਕਰਦੀਆਂ ਨੇ।
ਹਾਂਜੀ। ਅੱਛਾ ਜੀ।
ਜਿਸ ਤਰ੍ਹਾਂ ਕਿ ਡੋਗਰਾ ਰੈਜੀਮੈਂਟ, Sikh regiment, Bihar regiment, Nepal regiment, infantry, ਫਿਰ ਆਰਮਡ ਰੈਜੀਮੈਂਟ।
ਹਾਂਜੀ। ਹੂੰ ਹੂੰ ਹੂੰ। ਅੱਛਾ ਜੀ। ਅੱਛਾ ਜੀ।
ਇੱਥੇ ਮੈਂ ਇੱਕ ਜ਼ਿਕਰ ਕਰਾਂ ਕਿ ਆਰਮਡ ਰੈਜੀਮੈਂਟ ਜਿਹੜੀ ਹੈ, ਇਹਦੇ ਵਿੱਚੋਂ ਇੱਕ ਵਾਰੀ ਮੈਂ ਪ੍ਰੋਗਰਾਮ 'ਤੇ ਵੀ ਗਿਆ ਸੀ ਬਬੀਨੇ, ਇਹ ਬਬੀਨੇ ਹੈ, ਔਰ ਉੱਥੋਂ ਦਾਸ ਸਨਮਾਨਿਤ ਵੀ ਹੈ ਫੌਜ ਵੱਲੋਂ।
ਹਾਂਜੀ। ਅੱਛਾ ਅੱਛਾ ਜੀ। Very good.
ਔਰ ਇਹ ਇਹਨਾਂ ਦੀਆਂ ਇਸ ਗਿਣਤੀ ਵਿੱਚ ਜਿਸ ਤਰ੍ਹਾਂ ਗੋਰਖਾ ਰੈਜੀਮੈਂਟ,
ਹਾਂਜੀ।
ਡੋਗਰਾ ਰੈਜੀਮੈਂਟ, ਇਹ ਜਿਹੜੀਆਂ ਨੇ ਇਸ ਤਰ੍ਹਾਂ ਵੱਖ ਵੱਖ ਜਿਹੜੀਆਂ ਨੇ ਕਸ਼ਮੀਰ ਰੈਜੀਮੈਂਟ, ਜੰਮੂ ਰੈਜੀਮੈਂਟ, ਇਹ ਇਸ ਤਰ੍ਹਾਂ ਜਿਹੜੀਆਂ ਨੇ ਗਿਣਤੀ ਦੇ ਵਿੱਚ ਤੀਹ ਰੈਜੀਮੈਂਟਾਂ ਨੇ।
ਅੱਛਾ ਜੀ। ਠੀਕ ਹੈ।
ਔਰ ਇਹਨਾਂ ਦੇ ਵਿੱਚ ਜੇ ਵੇਖਿਆ ਜਾਵੇ ਤੇ ਗਿਣਤੀ ਦੇ ਵਿੱਚ ਇੱਕ ਰੈਜੀਮੈਂਟ ਦੇ ਵਿੱਚ ਉੱਨੀ, ਵੀਹ ਜਾਂ ਬਾਈ ਇਹ ਬਟਾਲੀਅਨਾਂ ਹੁੰਦੀਆਂ ਨੇ।
ਹਾਂਜੀ। ਅੱਛਾ ਅੱਛਾ।
ਮਤਲਬ ਕਿਸੇ 'ਚ ਉੱਨੀ ਹੁੰਦੀਆਂ, ਕਿਸੇ 'ਚ ਵੀਹ ਹੁੰਦੀਆਂ ਨੇ, ਕਿਸੇ 'ਚ ਬਾਈ ਹੁੰਦੀਆਂ ਨੇ, ਇਹ ਇੰਨੀਆਂ ਬਟਾਲੀਅਨਾਂ ਹੁੰਦੀਆਂ ਨੇ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਹੁਣ ਜੇ ਇਹਨਾਂ ਦੇ ਵਿੱਚ ਇਹ ਗੱਲ ਵੇਖੀ ਜਾਵੇ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਵਿੱਚ ਸਿਪਾਹੀ ਭਰਤੀ ਹੁੰਦਾ ਫੌਜ ਦੇ ਵਿੱਚ,
ਅੱਛਾ। ਹਾਂਜੀ।
ਉਸ ਤੋਂ ਬਾਅਦ ਲੈਂਸ ਨਾਇਕ ਬਣਦਾ, ਲੈਂਸ ਨਾਇਕ ਤੋਂ ਬਾਅਦ ਨਾਇਕ ਬਣਦਾ।
ਹਾਂਜੀ।
ਨਾਇਕ ਤੋਂ ਬਾਅਦ ਹਵਾਲਦਾਰ ਬਣਦਾ।
ਅੱਛਾ ਜੀ।
ਔਰ ਹਵਾਲਦਾਰ ਤੋਂ ਬਾਅਦ ਫਿਰ ਸੂਬੇਦਾਰ ਬਣਦਾ।
ਹਾਂਜੀ।
ਫਿਰ ਸੂਬੇਦਾਰ ਮੇਜਰ ਬਣਦਾ। ਫਿਰ ਇਹਨਾਂ ਦੇ ਵਿੱਚ ਬ੍ਰਿਗੇਡੀਅਰ, ਲੈਫਟੀਨੈਂਟ, ਫਿਰ ਇਹ ਸਟੈਪ ਬਾਈ ਸਟੈਪ ਇਹਨਾਂ ਰੈਂਕ ਜਿਹੜੇ ਨੇ ਇਹ ਵੱਧਦੇ ਜਾਂਦੇ, ਇਹ ਜਰਨਲ ਤੱਕ ਜਾਂਦੇ ਨੇ।
ਹਾਂਜੀ। ਵੱਧਦੇ ਜਾਂਦੇ। ਅੱਛਾ।
ਹੋਰ ਇੱਥੇ ਮੈਂ ਇੱਕ ਗੱਲ ਦਾ ਹੋਰ ਜ਼ਿਕਰ ਕਰਾਂ ਕਿ ਜਿਹੜਾ ਫੌਜੀ ਜਵਾਨ ਹੋਇਆ ਕਰਦਾ ਨਾ,
ਹਾਂਜੀ,
ਇਹ ਕਿਤੇ ਵੀ ਵਰਦੀ ਵਿੱਚ ਹੋਵੇ ਤੇ ਜਾਂਦਾ ਹੋਵੇ ਨਾ ਕਿਤੇ, ਇਹਨੂੰ ਪੁਲਿਸ ਨਹੀਂ ਡੱਕ ਸਕਦੀ।
ਹਾਂਜੀ, ਅੱਛਾ।
ਇਹਨੂੰ ਅਰੈਸਟ ਵੀ ਨਹੀਂ ਕਰ ਸਕਦੀ, ਇਹਨੂੰ ਹੱਥ ਘੜੀ ਨਹੀਂ ਲਾ ਸਕਦੀ।
ਅੱਛਾ।
ਇਹ ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ ਨਹੀਂ ਲਾ ਸਕਦੀ ਇਹਨਾਂ ਨੂੰ।
ਠੀਕ। ਠੀਕ ਹੈ।
ਕਿਉਂਕਿ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਪਿੱਛੇ ਜ਼ਿਕਰ ਕੀਤਾ ਕਿ ਰੈਜੀਮੈਂਟਾਂ ਦਾ, ਇਹਦੇ ਵਿੱਚ ਟੈਂਕਰ ਸਾਲਾ ਵੀ ਹੋਇਆ ਕਰਦਾ,
ਹਾਂਜੀ। ਹੂੰ ਹੂੰ
ਵੀ ਤੋਪਖਾਨਾ ਵੀ ਹੋਇਆ ਕਰਦਾ।
ਹਾਂਜੀ।
ਇਸ ਤਰ੍ਹਾਂ ਦੇ ਸਾਰੇ ਜਿਹੜੇ ਰੈਂਕ ਨੇ ਨਾ, ਆਪਣਾ ਰੈਜੀਮੈਂਟਾਂ ਨੇ, ਇਹ ਵੱਖ ਵੱਖ ਹੋਇਆ ਕਰਦੀਆਂ ਨੇ।
ਠੀਕ ਹੈ ਜੀ।
ਜਿਸ ਤਰ੍ਹਾਂ ਕਿ ਨੇਪਾਲ ਰੈਜੀਮੈਂਟ ਵੀ ਹੋਇਆ ਕਰਦੀ ਹੈ।
ਅੱਛਾ।
ਇਹ ਜਿੰਨੇ ਵੀ ਮੰਨ ਲਓ ਸਾਡੇ ਭਾਰਤ ਦੇ ਵਿੱਚ ਵੱਖ ਵੱਖ ਨੇ ਨਾ ਸਟੇਟਾਂ, ਉਹਨਾਂ ਦੇ ਹਿਸਾਬ ਨਾਲ ਇਹ ਹੋਇਆ ਕਰਦੇ।
ਹਾਂਜੀ। ਠੀਕ ਹੈ।
ਔਰ ਜਿਹੜੇ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਸਿਪਾਹੀ ਤੋਂ ਲੈ ਕੇ ਤੇ ਜਰਨਲ ਤੱਕ ਇਹ ਜਾਂਦੇ ਨੇ।
ਹਾਂਜੀ।
ਔਰ ਇਹਨਾਂ ਦੀ ਕਮਾਂਡ ਜਿਹੜੀ ਹੈ, ਸਾਰੀ ਫੌਜ ਦੀ ਕਮਾਂਡ ਜਿਹੜੀ ਹੈ, ਇਹ ਰਾਸ਼ਟਰਪਤੀ ਦੇ ਹੱਥ ਵਿੱਚ ਹੋਇਆ ਕਰਦੀ ਹੈ।
ਬਿਲਕੁਲ ਜੀ।
ਔਰ ਇਹਨਾਂ ਦੇ ਨਿਸ਼ਾਨ ਵੀ ਜਿਹੜੇ ਨੇ, ਆਪਾਂ ਮਾਟੋ ਕਹਿ ਲਈਏ, ਇਹਨਾਂ ਦੇ ਮਾਟੋ ਵੱਖਰੇ ਵੱਖਰੇ ਹੋਇਆ ਕਰਦੇ ਆ।
ਹਾਂਜੀ, ਹੂੰ।
ਕਿਸੇ ਦਾ ਮਾਟੋ ਹੋਇਆ ਕਰਦਾ ਚੜ੍ਹਦੀ ਕਲਾ।
ਅੱਛਾ।
ਕਿਸੇ ਦਾ ਮਾਟੋ ਹੋਇਆ ਕਰਦਾ ਜਿਸ ਤਰ੍ਹਾਂ ਦੋ ਕਿਰਪਾਨਾਂ
ਹਾਂਜੀ,
ਤੇ ਵਿੱਚ ਆਪਣਾ ਜਿਹੜਾ ਇਹਨਾਂ ਦਾ ਰਾਸ਼ਟਰੀ ਚਿੰਨ੍ਹ ਜਿਹੜਾ ਹੋਇਆ ਕਰਦਾ, ਉਹ ਹੋਇਆ ਕਰਦਾ।
ਢਾਲ ਦਾ ਨਿਸ਼ਾਨ, ਹਾਂਜੀ ਹਾਂਜੀ।
ਕਿਸੇ ਦਾ ਇਹਨਾਂ ਦਾ ਮਾਟੋ ਹੋਇਆ ਕਰਦਾ ਕਿ ਉਹ ਇੱਕ ਸਟਾਰ ਹੋਇਆ ਕਰਦਾ ਤੇ ਰਾਸ਼ਟਰੀ ਚਿੰਨ੍ਹ ਹੋਇਆ ਕਰਦਾ।
ਅੱਛਾ।
ਕਿਸੇ ਦਾ ਮਾਟੋ ਹੋਇਆ ਕਰਦਾ, ਇਹਨਾਂ ਦੋ ਸਟਾਰ ਹੋਇਆ ਕਰਦੇ ਆ ਤੇ ਮਾਟੋ ਹੋਇਆ ਕਰਦਾ ਰਾਸ਼ਟਰੀ ਚਿੰਨ੍ਹ। ਕਈਆਂ ਦੇ ਤਿੰਨ ਸਟਾਰ ਹੋਇਆ ਕਰਦੇ ਆ।
ਅੱਛਾ।
ਤੇ ਫਿਰ ਵਿੱਚ ਹੋਇਆ ਕਰਦਾ ਰਾਸ਼ਟਰੀ ਚਿੰਨ੍ਹ। ਰਾਸ਼ਟਰੀ ਚਿੰਨ੍ਹ ਆਪਾਂ ਜਾਣਦੇ ਹਾਂ ਨਾ, ਜਿਹੜਾ ਉਹ ਸ਼ੇਰ ਜਿਹੇ ਜਿਹੜੇ ਬਣੇ ਹੁੰਦੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸ਼ੇਰ ਦੇ ਮੂੰਹ।
ਹਾਂ, ਉਹ ਰਾਸ਼ਟਰੀ ਚਿੰਨ੍ਹ। ਇਹ ਇਹਨਾਂ ਦੇ ਵੱਖ ਵੱਖ ਜਿਉਂ ਰੈਂਕ ਵੱਧਦੇ ਨੇ ਤੇ ਰੈਂਕ ਵਧਣ ਨਾਲ ਇਹਨਾਂ ਦੇ ਉਹ ਮਾਟੋ ਜਿਹੜੇ ਉਹ ਵੀ ਬਦਲ ਜਾਂਦੇ।
ਠੀਕ ਹੈ, ਠੀਕ ਹੈ।
ਜਦੋਂ ਇਹ ਜੰਗ ਦੇ ਵਿੱਚ ਜਾਂਦੇ ਨੇ, ਇਹਨਾਂ ਦੇ ਬੋਲੇ ਜਿਹੜੇ ਆਪਾਂ ਪੰਜਾਬੀ 'ਚ ਤਾਂ ਬੋਲੇ ਕਹਿ ਸਕਦੇ ਹਾਂ, ਇਹਨਾਂ ਦੇ ਬੋਲੇ ਵੀ ਜਿਹੜੇ ਨੇ ਉਹ ਵੀ ਬਦਲ ਜਾਂਦੇ ਆ।
ਹਾਂਜੀ, ਹਾਂਜੀ, ਅੱਛਾ।
ਜਿਸ ਤਰ੍ਹਾਂ ਕਿ ਸਿੱਖ ਦਾ ਬੋਲਾ ਜਿਹੜਾ ਹੈ ਉਹ ਬੋਲੇ ਸੋ ਨਿਹਾਲ ਹੈ।
ਹਾਂਜੀ।
ਕ ਅਸੀਂ ਇੱਥੇ ਪਿੰਡਾਂ 'ਚ ਜਦੋਂ ਲੜਾਈ ਕਰਦੇ ਉਹ ਤਾਂ ਨਹੀਂ, ਉਦੋਂ ਤਾਂ ਨਹੀਂ ਅਸੀਂ ਮੰਨਦੇ, ਪਰ ਇਹ ਫੌਜ ਜਿਹੜੀ ਹੈ ਇਹ ਜਦੋਂ ਵੀ ਵੈਰੀ 'ਤੇ ਚੜ੍ਹਾਈ ਕਰੇਗੀ ਨਾ, ਤੇ ਇਹ ਆਪਣੇ ਇਹਨਾਂ ਬੋਲਿਆਂ ਦਾ ਮਤਲਬ ਇਹ ਹੁੰਦਾ ਕਿ ਆਪਣੇ ਉਸ ਪਰਮਾਤਮਾ ਨੂੰ ਯਾਦ ਕਰਦੇ ਆ।
ਹੂੰ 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 ਹੂੰ
ਪੰਥ ਕੀ ਜੀਤ ਸ਼ੁਭ ਕਰਮਾਂ ਤੇ ਕਬਹੂ ਨਾ ਡਰੋ,
ਬਿਲਕੁਲ। ਹੂੰ
ਐਸੇ ਬੋਲੇ। ਫਿਰ ਇਹਨਾਂ ਦਾ ਹੋਇਆ ਕਰਦਾ ਬਜਰੰਗ ਬਲੀ, ਜੈ ਮਾਤਾ ਦੀ, ਜੈ ਚੰਡਕਾ, ਜੈ ਕਾਲੀ।
ਹੂੰ ਹੂੰ
ਇਹ ਇਹਨਾਂ ਦੇ ਜਿਹੜੇ ਬੋਲੇ ਹੋਇਆ ਕਰਦੇ ਆ, ਇਹ ਵੱਖ ਵੱਖ ਇਹਨਾਂ ਦੇ ਬੋਲੇ ਹੋਇਆ ਕਰਦੇ। ਜਦੋਂ ਇਹ ਜੰਗ 'ਤੇ ਚੜ੍ਹ ਜਾਂਦੇ ਆ ਨਾ, ਲੜਾਈ ਕਰਦੇ ਆ, ਉਦੋਂ ਇਹ ਜਿਹੜੇ ਬੋਲੇ ਨੇ ਇਹ ਇਹਨਾਂ ਦੇ ਇਸ ਢੰਗ ਨਾਲ ਨਾਲੇ ਜ਼ੋਰ ਦੀ ਭੱਜੇ ਜਾਂਦੇ ਵੈਰੀ ਵੱਲ ਨੂੰ ਅਤੇ ਨਾਲੇ ਇਹ ਯਾਦ ਕਰੀ ਜਾਂਦੇ ਆ।
ਚੜ੍ਹਾਈ ਕਰਦੇ ਜਦੋਂ। ਹਾਂਜੀ। ਹੂੰ
ਔਰ ਇਸੇ ਹੀ ਸੰਬੰਧ ਵਿੱਚ ਸੰਧੂ ਸਾਹਿਬ ਮੈਂ ਆ ਇਹ ਇੱਕ ਕਵਿਤਾ ਲਿਖੀ ਹੈ।
ਹਾਂਜੀ।
ਆਸ ਹੈ ਕਿ ਉਹ ਕਵਿਤਾ ਜਿਹੜੀ ਹੈ ਆਪ ਬੜੇ ਗੌਰ ਨਾਲ ਸਰਵਣ ਕਰੋਗੇ।
ਬਿਲਕੁਲ ਬਿਲਕੁਲ
ਜਿਹੜੇ ਚਾਰ ਅੱਖਰ ਮੈਂ ਪਾਏ ਨੇ, ਇਸ ਤਰ੍ਹਾਂ ਬੇਨਤੀ ਕੀਤੀ ਜਾ ਰਹੀ ਹੈ।
ਠੀਕ ਹੈ, ਠੀਕ ਹੈ ਠੱਠਾ ਸਾਹਿਬ।
ਇਹਦੇ ਵਿੱਚ ਇਹ ਹੈ ਕਿ ਜਦੋਂ ਸਾਡੇ ਕੋਈ ਮੁੰਡੇ ਇਹ ਫੌਜ ਦੇ ਵਿੱਚ ਭਰਤੀ ਹੁੰਦੇ ਆ, ਉਹ ਕਿਵੇਂ ਭਰਤੀ ਹੁੰਦੇ ਨੇ, ਕਿਵੇਂ ਉਹ ਮੁਲਾਜ਼ਮ ਬਣਦੇ ਨੇ, ਕਿਵੇਂ ਉਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ, ਇਹ ਸਾਰਾ ਵੇਰਵਾ ਇਸ ਕਵਿਤਾ ਵਿੱਚ ਉਹ ਬਿਆਨ ਕੀਤਾ ਜਾਵੇ।
ਹਾਂਜੀ, ਅੱਛਾ। ਹੂੰ ਹੂੰ ਠੀਕ ਹੈ, ਠੀਕ।
ਜਦੋਂ ਭਰਤੀ ਹੁੰਦੇ ਨੇ ਮਨ ਵਿੱਚ ਬੜੀ ਖੁਸ਼ੀ ਮਨਾਉਂਦੇ, ਹੁਣ ਅਸੀਂ ਮੁਲਾਜ਼ਮ ਹਾਂ ਫਿਰਦੇ ਖੁਸ਼ੀਆਂ ਦੇ ਵਿੱਚ ਗਾਉਂਦੇ। ਹੁਣ ਅਸੀਂ ਮੁਲਾਜ਼ਮ ਹਾਂ ਫਿਰਦੇ ਖੁਸ਼ੀਆਂ ਦੇ ਵਿੱਚ ਗਾਉਂਦੇ। ਘਰਦਿਆਂ ਨੂੰ ਕਹਿ ਦਿੰਦੇ ਤੁਹਾਡਾ ਕੰਮ ਤੁਸੀਂ ਜਾਣੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ। ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ। ਸਭ ਤੋਂ ਤਾਂ ਪਹਿਲਾਂ ਹੀ ਕਰਨੀ ਪੈਂਦੀ ਏ ਰੰਗਰੂਟੀ, ਇਹਦੇ ਵਿੱਚ ਦੱਸਦੇ ਨੇ ਕਰਨੀ ਕਿਵੇਂ ਅਸਾਂ ਡਿਊਟੀ। ਇਹਦੇ ਵਿੱਚ ਦੱਸਦੇ ਨੇ ਕਿਵੇਂ ਕਰਨੀ ਅਸਾਂ ਡਿਊਟੀ। ਇਹ ਸਿਖਲਾਈ ਦਿੰਦੇ ਨੇ ਨਿਗਾਹ ਹਰ ਇੱਕ ਦੀ ਪਛਾਣੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ। ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ।
ਪਾ ਫੌਜੀ ਵਰਦੀ ਇਹ ਵਿੱਚ ਗਰਾਊਂਡ ਦੇ ਕਰਦੇ ਪੀਟੀ, ਝੱਟ ਆਉਂਦੇ ਭੱਜੇ ਨੇ ਜਦ ਵੀ ਸਾਬ ਮਾਰਦਾ ਸੀਟੀ। ਝੱਟ ਆਉਂਦੇ ਭੱਜੇ ਨੇ ਜਦ ਵੀ ਸਾਬ ਮਾਰਦਾ ਸੀਟੀ। ਆਰਡਰ ਉਹ ਕਰ ਦਿੰਦਾ, ਮੇਰੀ ਬਾਤ ਹੁਣੇ ਹੀ ਮਾਨੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ। ਹੋਵੇ ਜਦ ਜੰਗ ਕਰਨਾ, ਝਟਪਟ ਕਰਦੇ ਇਹ ਤਿਆਰੀ, ਕਰਨਲ ਜਾਂ ਹੁਕਮ ਕਰੇ ਪਲਟਣ ਛੇਤੀ ਤੁਰਦੀ ਸਾਰੀ। ਕਰਨਲ ਜਾਂ ਹੁਕਮ ਕਰੇ ਪਲਟਣ ਛੇਤੀ ਤੁਰਦੀ ਸਾਰੀ। ਲਾ ਦਿਓ ਮੋਰਚਾ ਤੁਸੀਂ ਜਾ ਕੇ ਜਾਲ ਗੱਡੀ ਉੱਤੇ ਤਾਣੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ। ਇਹ ਵਿੱਚ ਲੜਾਈ ਦੇ ਪੂਰੇ ਜ਼ੋਰ ਸੋਰਮੇ ਲਾਉਂਦੇ, ਫੈਰ ਕਰਕੇ ਟੈਂਕਾਂ ਦੇ ਦੁਸ਼ਮਣ ਪਾਕਿਸਤਾਨ ਭਜਾਉਂਦੇ। ਫੈਰ ਕਰਕੇ ਟੈਂਕਾਂ ਦੇ ਦੁਸ਼ਮਣ ਪਾਕਿਸਤਾਨ ਭਜਾਉਂਦੇ। ਕਹਿੰਦੇ ਲਲਕਾਰ ਇਹ ਤੁਸੀਂ ਹੱਥ ਸਾਡੇ ਨਾ ਜਾਣੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ। ਹਰ ਵੇਲੇ ਬਾਰਡਰ ਤੇ ਤਾਂ ਗਸ਼ਤ ਕਰਦੇ ਨੇ ਰਹਿੰਦੇ, ਹਰ ਵੇਲੇ ਬਾਰਡਰ ਤੇ ਇਹ ਤਾਂ ਗਸ਼ਤ ਰਹਿੰਦੇ ਨੇ ਕਰਦੇ। ਅਸਮਾਨਾਂ ਨੂੰ ਛੂੰਹਦੇ ਜੇ ਪਹਾੜੇ ਛਾਲਾਂ ਮਾਰਦੇ ਚੜ੍ਹਦੇ। ਬਲਿਹਾਰ ਤੁਹਾਡੇ ਤੋਂ ਇਸ ਭਾਰਤ ਦੇ ਬਲਵਾਨੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ। ਸੱਚੇ ਸੇਵਾਦਾਰ ਇਹ ਸਾਡੇ ਦੇਸ਼ ਦੇ ਜੋ ਰਖਵਾਲੇ, ਧੁੱਪਾਂ ਵੀ ਸੇਕਦੇ ਨੇ ਕੱਟਦੇ ਵਿੱਚ ਸਿਆਲਾਂ ਪਾਲੇ। ਧੁੱਪਾਂ ਵੀ ਸੇਕਦੇ ਨੇ ਕੱਟਦੇ ਵਿੱਚ ਸਿਆਲਾਂ ਪਾਲੇ।
ਅਰਦਾਸਾਂ ਲਖਬੀਰ ਕਰੇ, ਜੁਗ ਜੁਗ ਤੁਸੀਂ ਜਵਾਨੀਆਂ ਮਾਣੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ, ਸਾਨੂੰ ਮਾਣ ਤੁਹਾਡੇ ਤੇ ਸਾਡੇ ਫੌਜੀ ਵੀਰ ਜਵਾਨੋ।
ਬਹੁਤ ਵਧੀਆ ਜੀ ਠੱਠਾ ਸਾਹਿਬ, ਤੁਸੀਂ ਅੱਜ ਫੌਜੀ ਜਵਾਨਾਂ 'ਤੇ ਕਵਿਤਾ ਸੁਣਾਈਆਂ। ਹਰ ਵਿਸ਼ੇ 'ਤੇ ਤੁਸੀਂ ਸਾਨੂੰ ਇੱਕ ਵੱਖਰੀ ਪੇਸ਼ਕਸ਼ ਕਰਦੇ ਜੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਇਹਨਾਂ ਦਾ ਇੱਕ ਨਾਅਰਾ ਹੋਇਆ ਕਰਦਾ, ਜੈ ਜਵਾਨ ਜੈ ਕਿਸਾਨ।
ਹਾਂਜੀ।
ਬਹੁਤ ਬਹੁਤ ਧੰਨਵਾਦ ਨਿਊਜ਼ Wattan Di Mitti NEWS CHANNEL ਦੀ ਸਮੂਹ ਟੀਮ ਅਤੇ ਮੇਰੇ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।